ਬਾਬਾ ਬਦਰੂ ਖਾਨ ਜੀ ਦੇ ਨਾਮ ਤੇ ਵਸੇ ਸੰਗਰੂਰ ਜ਼ਿਲ੍ਹੇ ਦੇ ਇਤਿਹਾਸਕ ਪਿੰਡ ਬਡਰੁੱਖਾਂ ਪਹੁੰਚੇ ਹਾਂ, ਜਿਹੜਾ ਕਿ ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਜੀ ਦਾ ਨਾਨਕਾ ਪਿੰਡ ਹੈ। ਇੱਥੋਂ ਦੇ ਰਾਜਾ ਗਜਪਤ ਰਾਏ ਦੇ ਘਰ ਇੱਕ ਲੜਕੀ ਰਾਜ ਕੌਰ ਨੇ ਜਨਮ ਲਿਆ, ਜਿਸ ਨੂੰ ਕਿ ਤਪਲੇ ਦੇ ਵਿੱਚ ਪਾ ਕੇ ਖੇਤ ਦੇ ਵਿੱਚ ਦੱਬ ਦਿੱਤਾ ਗਿਆ। ਦਿਆਲਪੁਰਾ ਪਿੰਡ ਦੇ ਰਹਿਣ ਵਾਲੇ ਬਾਬਾ ਬ੍ਰਹਮ ਗਿਆਨੀ ਗੁੱਦੜ ਸਿੰਘ ਜੀ ਰਣਜੀਤ ਸਿੰਘ ਦੇ ਨਾਨਕੇ ਪਰਿਵਾਰ ਰਾਜਾ ਗਜਪਤ ਰਾਏ ਦੇ ਘਰ ਪ੍ਰਸਾਦਾ ਛਕਿਆ ਕਰਦੇ ਸਨ। ਇੱਕ ਦਿਨ ਜਦੋਂ ਬਾਬਾ ਜੀ ਪ੍ਰਸਾਦਾ ਛਕਣ ਨਾ ਆਏ ਤਾਂ ਰਾਜਾ ਗਜਪਤ ਰਾਏ ਨੇ ਬਾਬਾ ਜੀ ਕੋਲ ਜਾ ਕੇ ਪ੍ਰਸਾਦਾ ਨਾ ਛਕਣ ਦਾ ਕਾਰਨ ਪੁੱਛਿਆ ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਘੋਰ ਪਾਪ ਕੀਤਾ ਹੈ। ਤੁਹਾਡੇ ਘਰ ਇੱਕ ਲੜਕੀ ਨੇ ਜਨਮ ਲਿਆ ਸੀ, ਤੁਸੀਂ ਉਸ ਨੂੰ ਮਰਨ ਵਾਸਤੇ ਤਪਲੇ ਦੇ ਵਿੱਚ ਪਾ ਕੇ ਖੇਤ ਵਿੱਚ ਦੱਬ ਦਿੱਤਾ ਹੈ। ਇਹ ਸੁਣ ਕੇ ਰਾਜਾ ਗਜਪਤ ਰਾਏ ਨੇ ਉਸ ਲੜਕੀ ਨੂੰ ਖੇਤ ਵਿੱਚੋਂ ਕੱਢ ਲਿਆਂਦਾ, ਜੋ ਕਿ ਪੈਰ ਦਾ ਅੰਗੂਠਾ ਚੁੰਘ ਰਹੀ ਸੀ। ਬਾਬਾ ਗੁੱਦੜ ਸਿੰਘ ਜੀ ਨੇ ਲੜਕੀ ਦਾ ਨਾਮ ਰਾਜ ਕੌਰ ਰੱਖਿਆ ਤੇ ਕਿਹਾ ਕਿ ਇਸ ਲੜਕੀ ਦੇ ਕੁੱਖੋਂ ਰਾਜਾ ਪੈਦਾ ਹੋਵੇਗਾ, ਜੋ ਕਿ ਦੁਨੀਆ ਦੇ ਉੱਪਰ ਰਾਜ ਕਰੇਗਾ। ਅੱਗੋਂ ਇਹ ਲੜਕੀ ਰਾਜ ਕੌਰ ਸੁਕਰਚੱਕੀਆ ਮਿਸਲ ਦੇ ਰਾਜਾ ਚੜ੍ਹਤ ਸਿੰਘ ਦੇ ਬੇਟੇ ਮਹਾਂ ਸਿੰਘ ਦੇ ਨਾਲ ਵਿਆਹੀ ਗਈ, ਜੋ ਕਿ ਗੁੱਜਰਾਂਵਾਲਾ ਪਾਕਿਸਤਾਨ ਵਿਖੇ ਸੀ। ਉਸ ਤੋਂ ਬਾਅਦ ਨਾਨਕੇ ਪਿੰਡ ਬਡਰੁੱਖਾਂ ਵਿਖੇ ਮਾਹਾਰਾਜਾ ਰਣਜੀਤ ਸਿੰਘ ਜੀ ਨੇ ਜਨਮ ਲਿਆ। ਮਾਹਾਰਾਜਾ ਰਣਜੀਤ ਸਿੰਘ ਜੀ ਦੇ ਯਾਦ ਦੇ ਵਿੱਚ ਇੱਕ ਗੁਰਦੁਆਰਾ ਮਾਹਾਰਾਜਾ ਰਣਜੀਤ ਸਿੰਘ ਜਨਮ ਸਥਾਨ ਪਿੰਡ ਬਡਰੁੱਖਾਂ ਵਿਖੇ ਬਣਿਆ ਹੈ, ਜਿੱਥੇ ਕਿ ਮਹਾਨ ਸੂਰਬੀਰ ਯੋਧੇ ਮਾਹਾਰਾਜਾ ਰਣਜੀਤ ਸਿੰਘ, ਅਕਾਲੀ ਫੂਲਾ ਸਿੰਘ, ਚੜ੍ਹਤ ਸਿੰਘ ਤੇ ਸ਼ਾਮ ਸਿੰਘ ਅਟਾਰੀ ਦੇ ਬੁੱਤ ਲੱਗੇ ਹੋਏ ਨੇ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਸੁੰਦਰ ਤੇ ਦੇਖਣਯੋਗ ਹੈ। ਜਦੋਂ ਵੀ ਤੁਸੀਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਡਰੁੱਖਾਂ ਜਾਵੋ ਤਾਂ ਇਹਨਾਂ ਸਥਾਨਾਂ ਦੇ ਦਰਸ਼ਨ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।